ਗੁਰੂ ਦੀ ਜਿਹੜੀ ਫਤਿਹ ਉਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਨੂੰ ਸਭ ਨੂੰ ਜਾਣੂ ਕਰਾਉਣਾ ਚਾਹੁੰਦੇ ਹਾਂ ਕਿ ਜੋ ਪਿੰਡ ਨਗਰ ਘੋਨੇਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਪਿੰਡ ਘੋਨੇਵਾਲ ਜੋ ਧੰਨ ਧੰਨ ਬਾਬਾ ਬਗਨ ਸ਼ਾਹ ਜੀ ਸਾਲਾਨਾ ਮੇਲਾ ਜੋ ਹਰ ਸਾਲ, ਜੋ ਕਿ ਪਾਕਿਸਤਾਨ ਤੋਂ ਵੀ ਪਹਿਲਾਂ ਜਿਹੜਾ ਵਾ ਇਹ ਸਾਡੇ ਬਜ਼ੁਰਗ ਵੱਡੇ ਵਡੇਰੇ ਜਿਹੜੇ ਮੇਲਾ ਮਨਾਉਂਦੇ ਆਏ ਨੇ, ਜੋ ਸਾਡੇ ਨਗਰ ਦੇ ਵਿੱਚ ਸੰਤ ਬਾਬਾ ਸਰੈਣ ਸਿੰਘ ਜੀ ਭੂਰੀ ਵਾਲੇ, ਬਾਬਾ ਬੁੱਢਾ ਸਾਹਿਬ ਜੀ ਦੇ ਜੋ ਉਹਨਾਂ ਨੇ ਸੇਵਾ ਕੀਤੀ ਆ, ਉਹੀ ਦੱਸਦੇ ਹੁੰਦੇ ਸਨ ਕਿ ਬਾਬਾ ਬਗਨ ਸ਼ਾਹ ਜੀ ਜਿਹੜੇ ਨੇ ਸਾਡੇ ਮਾਸੀ ਪੁੱਤ ਭਾ ਨੇ, ਬੜੀ ਭਗਤੀ ਵਾਲੇ ਨੇ। ਉਹਨਾਂ ਦੀ ਆਪਣਾ ਯਾਦ ਨੂੰ ਤਾਜ਼ਾ ਕਰਦਿਆਂ ਹਰ ਸਾਲ 20 ਭਾਦਰੋਂ ਤੇ 21 ਭਾਦਰੋਂ, 4-5 ਸਤੰਬਰ ਨੂੰ ਜਿਹੜਾ ਮੇਲਾ ਜਿਹੜਾ ਵਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਵਾ, ਜੋ ਕਿ NRI ਵੀਰ, ਸਾਡੇ ਫੌਜੀ ਵੀਰ ਤੇ ਨਗਰ ਨਿਵਾਸੀ ਇਹਨਾਂ ਦੀ ਸੇਵਾਵਾਂ ਜੋ ਸੇਵਾ ਕਰਦੇ ਹਨ ਬੜੀ, ਜੋ ਕਿ 4 ਤਰੀਕ ਨੂੰ ਵੀ ਇਨਾਮੀ ਘੋਲ ਕਰਾਏ ਜਾਂਦੇ ਹਨ, ਕਬੱਡੀ ਕਰਾਈ ਜਾਂਦੀ ਹੈ ਤੇ ਕਲਾਕਾਰ ਵੀ ਆਉਂਦੇ ਹਨ। ਤੇ ਉਸ ਤੋਂ ਬਾਅਦ ਜੋ 5 ਸਤੰਬਰ ਨੂੰ, 21 ਭਾਦਰੋਂ ਨੂੰ ਬੜੇ ਹੀ ਇਨਾਮੀ ਪਹਿਲਵਾਨ, ਜਿਸ ਤਰ੍ਹਾਂ ਕਿ ਭੁਪਿੰਦਰ ਅਜਨਾਲਾ ਜੀ, ਪ੍ਰਿਤਪਾਲ ਜੀ, ਉਹਨਾਂ ਦੀ ਮਾਲੀ ਦੀ ਕੁਸ਼ਤੀ ਹੋਏਗੀ। ਉਸ ਤੋਂ ਬਾਅਦ ਆਪਣਾ ਹੋਰ ਵੀ ਜਿਹੜੀਆਂ ਕੁਸ਼ਤੀਆਂ ਨੇ ਬੜੀਆਂ ਬੜੀਆਂ ਤਗੜੀਆਂ ਜਿਹੜੀਆਂ ਨੇ, ਇਨਾਮੀ ਕੁਸ਼ਤੀਆਂ ਜਿਹੜੀਆਂ ਨੇ, ਪ੍ਰਵੀਨ ਜੀ ਆ, ਉਹਨਾਂ ਦੇ ਨਾਲ ਕਵਲਜੀਤ ਡੂਮਸੇਰੀ ਜਿਹੜੇ ਨੇ, ਉਹਦੀ ਕੁਸ਼ਤੀ ਵੀ ਜਿਹੜੀ ਮਾਲੀ ਦੀ 1 ਨੰਬਰ ਦੀ ਹੋਏਗੀ। ਉਸ ਤੋਂ ਬਾਅਦ ਪੰਮਾ ਡੇਰਾ ਬਾਬਾ ਨਾਨਕ, ਸਾਡੇ ਚੋਟੀ ਦੇ ਜਿਹੜੇ ਪਹਿਲਵਾਨ ਨੇ, ਇਸ ਨਗਰ ਦੇ ਵਿੱਚ ਬੜੇ ਬੜੇ ਪਹਿਲਵਾਨ ਜਿਹੜੇ ਨੇ ਬੜੇ ਘੁਲ ਕੇ ਗਏ ਨੇ। ਤੇ ਮੈਂ ਸੰਗਤਾਂ ਨੂੰ ਇਹੀ ਅਪੀਲ ਕਰਦਾ ਹਾਂ ਕਿ ਹੁੰਮ ਹੁਮਾ ਕੇ ਬਾਬਾ ਜੀ ਦੇ ਦਰਸ਼ਨ ਕਰੋ ਤੇ ਚੰਗੇ ਜਿਸ ਤਰ੍ਹਾਂ ਖੇਡਾਂ ਦੇ ਆਪਣਾ ਅੱਜ ਕੱਲ੍ਹ ਜੋ ਪੰਜਾਬ ਦੇ ਵਿੱਚ ਚੱਲਣ ਡਿਆ ਨਸ਼ਿਆਂ ਦਾ, ਉਹਨਾਂ ਨੂੰ ਬਚਾਉਣ ਲਈ ਜਿਹੜੇ ਟੂਰਨਾਮੈਂਟ ਜਿਹੜਾ ਵਾ ਬੜੀ ਵੱਡੀ ਗੱਲ ਆ। ਸੋ ਮੈਂ ਬੜਾ ਧੰਨਵਾਦੀ ਹਾਂ ਆਪਣੇ ਬੱਚਿਆਂ ਦਾ ਵੀ, ਜਿਹੜੇ ਫੌਜੀ ਵੀਰ ਨੇ ਬਾਰਡਰਾਂ 'ਤੇ ਸੇਵਾ ਕਰ ਰਹੇ ਹਨ, NRI ਵੀਰ ਜਿਹੜੇ ਦੂਰ ਦੂਰ ਬੈਠੇ ਨੇ, ਉਹ ਸੇਵਾਵਾਂ ਭੇਜ ਕੇ ਤੇ ਵਧੀਆ ਤੋਂ ਵਧੀਆ ਆਪਣੇ ਪਿੰਡ ਦਾ ਜਿਹੜਾ ਨਾਂ ਜਿਹੜਾ ਵਾ ਰੋਸ਼ਨ ਕਰਾਉਂਦੇ ਨੇ। ਸੋ ਬਾਬਾ ਜੀ ਦੀ ਬੜੀ ਇੱਥੇ ਕਿਰਪਾ ਵਾ, ਬੜੀਆਂ ਹੀ ਮੁਰਾਦਾਂ ਜਿਹੜੀਆਂ ਬਾਬਾ ਜੀ ਪੂਰੀਆਂ ਕਰਦੇ ਨੇ। ਤੇ ਇੱਥੋਂ ਤੱਕ ਕਿ ਜਿਸ ਤਰ੍ਹਾਂ ਸਾਡੇ NRI ਵੀਰ ਨੇ, ਉਹਨਾਂ ਨੇ ਇੱਕ ਮਾਲੀ ਦੀ ਕੁਸ਼ਤੀ ਨੂੰ ਜੌਂਗਾ ਦੇਣਾ ਵਾ, ਦੂਸਰੀ ਨੂੰ ਮੋਟਰਸਾਈਕਲ ਦੇਣਾ ਵਾ। ਤਾਂ ਅਸੀਂ ਇਹੋ ਹੀ ਪ੍ਰਾਰਥਨਾ ਕਰਾਂਗੇ ਬਾਬਾ ਜੀ ਅੱਗੇ ਵੀ ਸਭ ਤੇ ਹੀ ਜਿਹੜਾ ਮਿਹਰ ਭਰਿਆ ਹੱਥ ਰੱਖਣ ਤੇ ਪ੍ਰੇਮ ਪਿਆਰ ਦੇ ਨਾਲ ਜਿਹੜਾ ਵਾ ਮੇਲਾ ਨੇਪਰੇ ਚੜ੍ਹ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।